ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਸੁਖਮਨੀ ਸਾਹਿਬ ਦੀ ਦੂਜੀ ਅਸ਼ਟਪਦੀ ਦੀ ਪਹਿਲੀ ਪੌੜੀ ਤੇ ਵਿਚਾਰ ਕਰਾਂਗੇ।
ਹਾਂਜੀ, ਬਿਲਕੁਲ। ਇਹ ਪੌੜੀ ਬੜੇ ਸਾਫ਼ ਤਰੀਕੇ ਨਾਲ ਦੱਸਦੀ ਹੈ ਕਿ ਜਦੋਂ ਦੁਨੀਆ ਦੇ ਸਹਾਰੇ, ਮਤਲਬ ਮਾਂ, ਪਿਓ, ਬੱਚੇ, ਦੋਸਤ, ਭਰਾ, ਜਦੋਂ ਇਹ ਸਾਥ ਛੱਡ ਜਾਂਦੇ ਨੇ, ਖਾਸ ਕਰਕੇ ਆਖਰੀ ਸਮੇਂ ਤੇ, ਉਦੋਂ ਸਿਰਫ ਪਰਮਾਤਮਾ ਦਾ ਨਾਮ, ਉਹ ਜਿਹੜਾ ਅੰਦਰ ਦਾ ਅਹਿਸਾਸ ਹੈ, ਉਹੀ ਅਸਲ ਸਹਾਰਾ ਬਣਦਾ ਹੈ। ਜਿਵੇਂ ਕਿਹਾ ਨਾ, ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਤਾਂ ਅਸਲ 'ਚ ਗੱਲ ਇਹ ਹੋਈ ਕਿ ਜਿਹੜੇ ਬਾਹਰੀ ਸਹਾਰੇ ਨੇ, ਉਹਨਾਂ ਦੀ ਇੱਕ ਹੱਦ ਹੈ, ਪਰ ਇਹ ਜਿਹੜੀ ਨਾਮ ਦੀ ਸੋਝੀ ਹੈ, ਇਹ ਅੰਦਰੂਨੀ ਤਾਕਤ ਹਰ ਵੇਲੇ, ਖਾਸ ਕਰਕੇ ਅੰਤ ਵੇਲੇ, ਉਦੋਂ ਵੀ ਨਾਲ ਰਹਿੰਦੀ ਹੈ। ਇਹ ਰਿਸ਼ਤਿਆਂ ਤੋਂ ਵੀ ਪਰੇ ਦੀ ਗੱਲ ਹੋ ਗਈ।
ਅੱਛਾ, ਅੱਗੇ ਜ਼ਿਕਰ ਆਉਂਦਾ ਏ, ਜਹ ਮਹਾ ਭਿਆਨ ਦੂਤ ਜਮ ਦਲੈ, ਤਹ ਕੇਵਲ ਨਾਮ ਸੰਗ ਤੇਰੇ ਚਲੈ। ਕੀ ਇਹ ਸੱਚਮੁੱਚ ਦੇ ਮਤਲਬ ਡਰਾਉਣੇ ਦੂਤਾਂ ਦੀ ਗੱਲ ਹੋ ਰਹੀ ਹੈ ਇੱਥੇ?
ਦੇਖੋ, ਇਹ ਨਾ ਅਸਲ 'ਚ ਮੌਤ ਦਾ ਜਿਹੜਾ ਡੂੰਘਾ ਡਰ ਬੈਠਾ ਹੁੰਦਾ ਮਨ 'ਚ, ਉਹਦੇ ਲਈ ਇੱਕ ਬਹੁਤ ਸ਼ਕਤੀਸ਼ਾਲੀ ਰੂਪਕ ਹੈ। ਆਮ ਤੌਰ ਤੇ ਮੰਨਿਆ ਜਾਂਦਾ ਹੈ ਕਿ ਮੌਤ ਵੇਲੇ ਬੜੀਆਂ ਭਿਆਨਕ ਸ਼ਕਤੀਆਂ ਆਉਂਦੀਆਂ ਨੇ, ਪਰ gurbani ਦਾ ਨਜ਼ਰੀਆ ਥੋੜਾ ਵੱਖਰਾ ਹੈ। ਗੁਰੂ ਸਾਹਿਬ ਸਮਝਾਉਂਦੇ ਨੇ ਕਿ ਇਹ ਡਰ ਤਾਂ ਅਗਿਆਨ ਕਰਕੇ ਹੈ। ਜਦੋਂ ਇਹ ਸਮਝ ਆ ਜਾਂਦੀ ਹੈ ਕਿ ਸਭ ਕੁਝ ਉਸ ਇੱਕ ਦਾ ਹੀ ਬਣਾਇਆ ਹੋਇਆ ਹੈ ਤੇ ਉਹ ਹਰ ਥਾਂ ਹੈ, ਤਾਂ ਫਿਰ ਮੌਤ ਦਾ ਡਰ, ਉਹ ਖੌਫ, ਉਹ ਰਹਿੰਦਾ ਹੀ ਨਹੀਂ ਹੈ। ਤੇ ਉਸ ਵੇਲੇ ਸਿਰਫ ਨਾਮ ਦੀ ਸੋਝੀ, ਮਤਲਬ ਇਹ ਗਿਆਨ ਕਿ ਸਭ ਕੁਝ ਉਸ ਇੱਕ ਦਾ ਰੂਪ ਹੈ, ਬਸ ਉਹੀ ਸਹਾਰਾ ਬਣਦਾ ਹੈ।
ਅੱਛਾ, ਤਾਂ ਮਤਲਬ ਡਰ ਦਾ ਇਲਾਜ ਬਾਹਰੋਂ ਕੋਈ ਸੁਰੱਖਿਆ ਲੱਭਣਾ ਨਹੀਂ, ਸਗੋਂ ਅੰਦਰੋਂ ਗਿਆਨ ਪੈਦਾ ਕਰਨਾ, ਹਾਂ?
ਜੀ।
ਤੇ ਜੇ ਜ਼ਿੰਦਗੀ 'ਚ ਮੰਨ ਲਓ ਕੋਈ ਬਹੁਤ ਹੀ ਵੱਡੀ ਮੁਸ਼ਕਿਲ ਆ ਜਾਵੇ, ਬਾਣੀ 'ਚ ਆਉਂਦਾ ਏ, ਜਹ ਮੁਸ਼ਕਲ ਹੋਵੇ ਅਤ ਭਾਰੀ, ਹਰ ਕੋ ਨਾਮ ਖਿਨ ਮਾਹੇ ਉਧਾਰੀ। ਇਹ ਖਿਨ ਮਾਹੇ ਉਧਾਰੀ ਮਤਲਬ ਪਲ ਵਿੱਚ ਕਿਵੇਂ ਉਬਾਰ ਲੈਂਦਾ ਹੈ ਨਾਮ?
ਇੱਥੇ ਕਹਿਣ ਦਾ ਭਾਵ ਇਹ ਹੈ ਕਿ ਜਿਹੜੀ ਨਾਮ ਦੀ ਸੋਝੀ ਹੈ, ਯਾਨੀ ਰੱਬ ਨਾਲ ਜੁੜੇ ਹੋਣ ਦਾ ਅਹਿਸਾਸ, ਉਹ ਮਨ ਨੂੰ ਇੰਨੀ ਤਾਕਤ ਦੇ ਦਿੰਦਾ ਹੈ ਕਿ ਵੱਡੀ ਤੋਂ ਵੱਡੀ ਮੁਸੀਬਤ ਵੀ ਨਾ ਉਹਦਾ ਅਸਰ ਘਟ ਜਾਂਦਾ।
ਅੱਛਾ, ਅਸਰ ਘਟ ਜਾਂਦਾ।
ਹਾਂ, ਕਾਰਨ ਕੀ ਹੈ, ਜਦੋਂ ਬੰਦਾ ਨਾਮ ਨਾਲ ਜੁੜ ਜਾਂਦਾ ਤਾਂ ਉਹ ਦੁਨਿਆਵੀ ਚੀਜ਼ਾਂ ਦਾ ਜਿਹੜਾ ਮੋਹ ਹੁੰਦਾ, ਉਹਨਾਂ ਦੇ ਮਿਲਣ ਜਾਂ ਨਾ ਮਿਲਣ ਦਾ ਸੁੱਖ ਦੁੱਖ, ਉਹਦੇ ਤੋਂ ਉੱਪਰ ਉੱਠ ਜਾਂਦਾ। ਫਿਰ ਭਾਵੇਂ ਮੁਸ਼ਕਲ ਤਾਂ ਹੈਗੀ ਹੈ, ਪਰ ਉਹਦਾ ਜਿਹੜਾ ਭਾਵਨਾਤਮਕ ਭਾਰ ਹੈ, ਉਹ ਮਨ ਤੇ ਨਹੀਂ ਪੈਂਦਾ।
ਇਹ ਤਾਂ ਫਿਰ ਇੱਕ ਤਰ੍ਹਾਂ ਨਾਲ ਮਾਨਸਿਕ ਤਾਕਤ ਦੀ ਗੱਲ ਹੋ ਗਈ, ਨਜ਼ਰੀਆ ਬਦਲਣ ਦੀ, ਕਿ ਨਾਮ ਦੀ ਸਮਝ ਸਾਨੂੰ ਹਾਲਾਤ ਦੇ ਜਿਹੜੇ ਭਾਵਨਾਤਮਕ ਝਟਕੇ ਨੇ, ਉਹਨਾਂ ਤੋਂ ਬਚਾਉਣ 'ਚ ਮਦਦ ਕਰਦੀ ਹੈ।
ਬਿਲਕੁਲ, ਬਿਲਕੁਲ।
ਅੱਗੇ ਪੁੰਨ ਕਰਮਾਂ ਦੀ ਗੱਲ ਵੀ ਹੈ। ਅਨੇਕ ਪੁਨਹ ਚਰਨ ਕਰਤ ਨਹੀਂ ਤਰੈ, ਹਰ ਕੋ ਨਾਮ ਕੋਟ ਪਾਪ ਪਰਹਰੈ।
ਇਹਦਾ ਮਤਲਬ ਕੀ ਹੈ ਕਿ ਸਿਰਫ ਚੰਗੇ ਕੰਮ ਕਰੀ ਜਾਣੇ, ਉਹ ਕਾਫੀ ਨਹੀਂ ਹੈ?
ਹਾਂ, ਇੱਥੇ ਇਸ਼ਾਰਾ ਇਸ ਪਾਸੇ ਹੈ ਕਿ ਕਈ ਵਾਰ ਅਸੀਂ ਬਹੁਤ ਸਾਰੇ ਚੰਗੇ ਕੰਮ ਕਰਦੇ ਹਾਂ, ਦਾਨ ਪੁੰਨ ਵਗੈਰਾ, ਪਰ ਹੋ ਸਕਦਾ ਉਹਨਾਂ ਪਿੱਛੇ ਸਹੀ ਸਮਝ ਨਾ ਹੋਵੇ ਜਾਂ ਕਿਤੇ ਹਉਮੈ ਆ ਜਾਂਦੀ ਹੋਵੇ, ਤਾਂ ਉਹ ਸ਼ਾਇਦ ਪੂਰੀ ਤਰ੍ਹਾਂ ਪਾਪਾਂ ਤੋਂ ਮੁਕਤੀ ਨਾ ਦਵਾ ਸਕਣ।
ਪਰ ਫਿਰ ਕਿਹਾ ਹਰ ਕੋ ਨਾਮ ਕੋਟ ਪਾਪ ਪਰਹਰੈ?
ਜਿਹੜੀ ਨਾਮ ਦੀ ਸੋਝੀ ਹੈ, ਯਾਨੀ ਰੱਬ ਦੀ ਯਾਦ, ਉਹਦੇ ਗੁਣਾਂ ਦੀ ਸਮਝ, ਉਹ ਕਰੋੜਾਂ ਪਾਪਾਂ ਦੇ ਸੰਸਕਾਰਾਂ ਨੂੰ ਵੀ ਮਿਟਾ ਸਕਦੀ ਹੈ।
ਕਰੋੜਾਂ ਪਾਪਾਂ ਦੇ ਵੀ?
ਹਾਂਜੀ, ਕਿਉਂਕਿ ਜਦੋਂ ਨਾਮ ਮਨ 'ਚ ਵਸ ਗਿਆ ਨਾ, ਤਾਂ ਮਾੜੇ ਖਿਆਲਾਂ ਦੀ ਜੜ੍ਹ ਪੁੱਟੀ ਜਾਂਦੀ ਹੈ। ਫਿਰ ਵਿਕਾਰ ਪੈਦਾ ਹੀ ਨਹੀਂ ਹੁੰਦੇ ਤੇ ਪਾਪ ਕਰਨ ਦਾ ਖਿਆਲ ਹੀ ਨਹੀਂ ਆਉਂਦਾ, ਉਹ ਬਿਰਤੀ ਖਤਮ ਹੋ ਜਾਂਦੀ ਹੈ।
ਇਸ ਨਾਲ ਤਾਂ ਮਨ ਦੀ ਸਾਰੀ ਖੇਡ ਹੀ ਬਦਲ ਜਾਂਦੀ ਹੈ। ਮਤਲਬ ਨਾਮ ਸਿਰਫ ਪੁਰਾਣੇ ਕੀਤੇ ਕਰਮਾਂ ਦਾ ਹਿਸਾਬ ਨਹੀਂ ਕਰਦਾ, ਸਗੋਂ ਅੱਗੇ ਤੋਂ ਗਲਤ ਕੰਮ ਕਰਨ ਤੋਂ ਬਚਾਉਂਦਾ ਵੀ ਹੈ। ਸ਼ਾਇਦ ਇਸੇ ਲਈ ਫਿਰ ਅਖੀਰ 'ਚ ਗੁਰੂ ਸਾਹਿਬ ਕਹਿੰਦੇ ਨੇ, ਗੁਰਮੁਖ ਨਾਮ ਜਪਹੁ ਮਨ ਮੀਰੇ, ਨਾਨਕ ਪਾਵਹੁ ਸੁਖ ਘਨੇਰੇ।
ਬਿਲਕੁਲ। ਅੰਤ 'ਚ ਸਾਰ ਹੀ ਕੱਢਿਆ ਗੁਰੂ ਸਾਹਿਬ ਨੇ ਕਿ ਹੇ ਮੇਰੇ ਮਨ, ਗੁਰੂ ਦੀ ਸਿੱਖਿਆ ਲੈ ਕੇ, ਗੁਰਮੁਖ ਬਣ ਕੇ ਇਸ ਨਾਮ ਨੂੰ ਸਮਝ, ਇਸ ਨੂੰ ਜਪ ਤੇ ਆਪਣੇ ਅੰਦਰ ਵਸਾ ਲੈ। ਇਹਦੇ ਨਾਲ ਹੀ ਅਸਲੀ ਤੇ ਬਹੁਤ ਸਾਰੇ ਸੁੱਖ ਮਿਲਣਗੇ, ਅੰਦਰ ਸ਼ਾਂਤੀ ਟਿਕਾਊ ਆਵੇਗਾ।
ਤਾਂ ਫਿਰ ਇਹ ਸਾਰੀ ਗੱਲਬਾਤ ਦਾ ਨਿਚੋੜ ਕੀ ਕੱਢੀਏ? ਅਸੀਂ ਦੇਖਿਆ ਕਿ ਕਿਵੇਂ ਨਾਮ ਦੀ ਸੋਝੀ ਨੂੰ, ਉਸ ਅੰਦਰੂਨੀ ਜੁੜਾਣ ਨੂੰ, ਮੌਤ ਦੇ ਡਰ ਤੋਂ, ਜ਼ਿੰਦਗੀ ਦੀਆਂ ਵੱਡੀਆਂ ਮੁਸ਼ਕਿਲਾਂ ਤੋਂ ਤੇ ਪਾਪਾਂ ਦੇ ਭਾਰ ਤੋਂ, ਇਹਨਾਂ ਸਭ ਤੋਂ ਪਾਰ ਜਾਣ ਦਾ ਅਸਲ ਰਸਤਾ ਦੱਸਦੇ ਨੇ। ਜ਼ੋਰ ਬਾਹਰੀ ਨਹੀਂ, ਸਗੋਂ ਅੰਦਰ ਦੇ ਗਿਆਨ, ਸ਼ਾਂਤੀ ਤੇ ਰੱਬ ਨਾਲ ਜੁੜਨ ਤੇ ਹੈ।
ਹਾਂਜੀ, ਬਿਲਕੁਲ। ਤੇ ਇਸੇ ਗੱਲ ਨੂੰ ਜੇ ਥੋੜ੍ਹਾ ਹੋਰ ਅੱਗੇ ਸੋਚੀਏ ਤਾਂ ਇੱਕ ਸਵਾਲ ਮਨ 'ਚ ਆਉਂਦਾ ਹੈ, ਜਿਸ ਤੇ ਵਿਚਾਰ ਕੀਤਾ ਜਾ ਸਕਦਾ ਹੈ ਕਿ ਰੋਜ਼ ਦੀ ਜ਼ਿੰਦਗੀ 'ਚ ਜਿਹੜੇ ਆਮ ਫੈਸਲੇ ਲੈਣੇ ਹੁੰਦੇ ਨੇ ਜਾਂ ਨਿੱਕੀਆਂ-ਮੋਟੀਆਂ ਚਿੰਤਾਵਾਂ ਹੁੰਦੀਆਂ ਜਾਂ ਬਸ ਮਨ ਦੀ ਸ਼ਾਂਤੀ ਬਣਾਈ ਰੱਖਣੀ ਹੈ, ਉਹਦੇ ਵਿੱਚ ਇਹ ਨਾਮ ਦੀ ਸੋਝੀ ਜਾਂ ਕਹਿ ਲਓ ਇੱਕ ਜਾਗਰੂਕਤਾ, ਉਹ ਕਿਵੇਂ ਮਦਦ ਕਰ ਸਕਦੀ ਹੈ? ਮਤਲਬ ਜ਼ਰੂਰੀ ਨਹੀਂ ਕਿ ਕੋਈ ਬਹੁਤ ਵੱਡੀ ਮੁਸੀਬਤ ਹੋਵੇ ਜਾਂ ਅੰਤ ਵੇਲੇ ਦੀ ਗੱਲ ਹੋਵੇ। ਆਮ ਰੂਟੀਨ 'ਚ ਇਸ ਅੰਦਰੂਨੀ ਜੁੜਾਅ ਦਾ ਕੀ ਅਸਰ ਹੋ ਸਕਦਾ ਹੈ? ਇੱਕ ਨੁਕਤਾ ਜਿਸ ਤੇ ਹਰ ਕੋਈ ਆਪਣੇ ਤਜਰਬੇ ਤੋਂ ਸੋਚ ਸਕਦਾ ਹੈ।
ਇਸੇ ਵਿਚਾਰ ਨਾਲ ਅੱਜ ਦੀ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਪੋਡਕਾਸਟ ਵਿੱਚ ਫੇਰ ਮਿਲਾਂਗੇ। ਤਦ ਤੱਕ ਲਈ ਇਜਾਜ਼ਤ ਦਿਓ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।